ਆ ਬੱਲੇ, ਪੈਰੀ ਹੱਥ, ਹਾਏ ਹਾਏ ਓਏ, ਇੰਨਾ ਸਨਮਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੂੰ ਇਹਨੂੰ ਸਾਰਾ ਕੁਝ ਪਾ ਪਾ ਕੇ ਲੈ ਲੈ, ਇਹ ਤਾਂ ਭੁੱਖਾ, ਇਹ ਤਾਂ ਭੁੱਖਾ ਵਾ, ਇਹਨੂੰ ਤਾਂ ਜੋ ਮਰਜ਼ੀ ਦੇਈ ਚੱਲ ਤੂੰ। ਹੋਰ ਕੀ ਕਸਰ ਰਹੇਗੀ ਹੈ? ਛੱਡ ਦੇ ਹੁਣ, ਚੱਲ ਇਹ ਵੀ ਖਾਣਾ ਹੁਣ। ਆਈ ਲੈ ਬਈ, ਵਾਹ ਬਈ ਵਾਹ, ਤਾਂ ਵਿਰਾਟ ਵੀ ਆ ਗਿਆ। ਉਹ ਲੈ ਬਈ, ਲੈ ਬਈ, ਗੁੱਗੂ ਦੀ ਬੋਲ ਆ ਗਈ ਓਏ। ਉਹ ਬੋਲ ਹੀ ਬੜੀ ਵਧੀਆ ਆ ਗਈ ਓਏ। ਹਾਏ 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 ਹਾਏ, ਲੈ ਗੁੱਗੂ ਖੁਸ਼ ਹੋ ਗਿਆ। ਆਹਾ।
ਅਸੀਂ ਪਤਾ ਕਿਵੇਂ ਬਹਾਨਾ ਮਾਰ ਕੇ ਬੱਚੇ ਰਾਤ ਰਹਿਣਾ, ਅਸੀਂ ਕਿਹਾ ਰਾਤ ਰਹਿਣਾ, ਤਾਂ ਲੇਟ ਆਏ ਆ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਅੱਜ ਦੇਖੋ ਜੀ ਵਿਰਾਟ ਜਾ ਰਿਹਾ, ਅੱਜ ਲੋਹੜੀ ਦਾ ਫੰਕਸ਼ਨ ਹੈ ਜਲੰਧਰ ਤੇ ਦਾਦੀ ਨਾਲ ਜਾ ਰਿਹਾ ਤਿਆਰ ਹੋ ਕੇ। ਲੈ ਬਸ ਬਸ, ਵਧੀਆ ਵਧੀਆ, ਹੈਂ ਵਧੀਆ ਲੁੱਕ ਵਿੱਚ ਜਾ ਰਿਹਾ।
ਹਲੇ।
ਉਹ ਬਸ ਕਰ, ਵੱਡਾ ਛੱਲਿਆ, ਇਹ ਛੱਲੇ ਥੋੜੀ ਦੇਖਣੇ ਤੇਰੇ ਹੈਂ। ਚੱਲ ਵਧੀਆ ਵਧੀਆ।
ਜਿਹੜਾ 200 ਸੀਗਾ।
ਇੱਧਰ ਮੰਮੀ ਵੀ ਰੈਡੀ ਤੇ ਚੱਲੇ ਆ ਦੋਨੋਂ ਜਾਣੇ ਹੈਂ, ਤੇ ਬਾਕੀ ਅਸੀਂ ਘਰ ਹੀ ਆ ਹਜੇ, ਠੀਕ ਹੈ।
ਉਹ ਟੋਪੀ ਲੈ ਲੈ ਗੁਰਪ੍ਰੀਤ, ਇਹਦੀ ਟੋਪੀ ਦੇ ਦੇ,
ਟੋਪੀ ਦੇ ਦਿਓ ਭਾਈ ਨਾਲ, ਜੇ ਠੰਡ ਲੱਗੇ ਟੋਪੀ ਦੇ ਦਿਓ।
ਟੋਪੀ ਦੇ।
ਮਨਵੀਰ ਹਜੇ ਸੁੱਤਾ ਹੀ ਪਿਆ। ਇਹ ਕਰਦਾ ਜ਼ਰੂਰ ਸੀਗਾ ਕਿਉਂ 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 ਕਿਉਂ। ਦੁੱਧ ਪੀ ਲਿਆ ਪੁੱਤ? ਦੇ ਰਿਹਾ ਮੰਮਾ ਦੁੱਧ, ਠੀਕ ਆ। ਇਹਨੂੰ ਸੁੱਤਾ ਹੀ ਰਹਿਣ ਦੋ ਭਾਈ, ਨਹੀਂ ਤਾਂ ਰੌਲਾ ਪਾਊਗਾ ਵੀ ਮੈਂ ਵੀ ਜਾਣਾ ਵਾ। ਜੀ ਅਨਮੋਲ ਵੀ ਉੱਠੀ ਹੋਈ। ਅਨਮੋਲ ਤੁਸੀਂ ਨਹੀਂ ਜਾਣਾ ਸੀਗਾ? ਕੱਲ ਤਾਂ ਕਹਿੰਦੀ ਸੀ ਮੈਂ ਜਾਣਾ ਵਾ।
ਜ਼ੁਕਾਮ ਆ।
ਹਾਂ, ਅਨਮੋਲ ਨੂੰ ਜ਼ੁਕਾਮ ਹੋ ਗਿਆ ਤਾਂ ਕਰਕੇ ਨਹੀਂ ਜਾ ਰਹੀ। ਚਲ ਕੋਈ,
ਇਹਦੇ ਬਦਲੇ ਮੈਂ ਸ਼ਾਹੀ ਪਨੀਰ ਖਾਊ।
ਸ਼ਾਹੀ ਪਨੀਰ ਤੈਨੂੰ ਹੁਣ ਅਸੀਂ ਕਿੱਥੋਂ ਲਿਆ ਦਈਏ?
ਮੈਂ ਲੈ ਕੇ ਆਉਂਦੇ ਆ।
ਜਾਂ ਕੋਈ ਨਹੀਂ, ਕੋਈ ਨਹੀਂ, ਤੂੰ ਰਹਿ ਇੱਥੇ ਘਰੇ ਰਹਿ ਆਰਾਮ ਨਾਲ, ਦਵਾਈ ਪਾਣੀ ਖਾ ਤੇ ਬੈਠ ਆਰਾਮ ਨਾਲ, ਧੁੱਪੇ ਬੈਠੀ, ਠੀਕ ਆ ਅੱਜ। ਹਾਂ
ਅੱਜ ਮੋਜਾ ਹੈ, ਬਰਾੜ ਨਹੀਂ ਘਰੇ। ਉਹ ਸ਼ਾਮ ਨੂੰ ਆ ਗਏ ਸਿੱਧਾ। ਸ਼ਾਮ ਨੂੰ ਆਉਂਗਾ ਰਾਤ।
ਠੀਕ ਹੈਂ, ਕੀ ਹੋਇਆ?
ਕੰਮ ਕਰੂਗਾ।
ਸ਼ਾਮ ਨੂੰ ਆਉਂਗਾ, ਰਾਤ ਨੂੰ।
ਅਲੇ ਕੈਪ।
ਉਹਨੂੰ ਦੇਖ ਉਹਨੂੰ
ਉੱਥੇ ਤਾਂ ਹੋਰ ਮਜ਼ੇ ਆਉਣੇ ਆ।
ਹੈਂ। ਓਏ ਐਡਾ ਤਿਆਰ ਹੋਇਆ, ਏਦਾਂ ਕਰਦਾ ਚੰਗਾ ਲੱਗਦਾ ਤੂੰ? ਵੱਡਾ ਆਇਆ, ਹੋਰ ਮਜ਼ੇ ਆਉਣੇ ਉਹਦਾ ਲੱਗਦਾ। ਚੱਲ ਬਸ ਬਸ, ਠੀਕ ਆ, ਧਿਆਨ ਨਾਲ ਜਾਈਂ ਪੁੱਤ, ਉੱਥੇ ਠੰਡ ਨਾ ਲਵਾ ਲਈ, ਟੋਪੀ ਪਾ ਕੇ ਜਾ, ਠੀਕ ਆ।
ਗਲਵਸ।
ਹੈਂ
ਮੈਂ ਕਿਹਾ ਗਲਵਸ ਕਿਹੜੇ ਕਲਰ ਦੇ ਪਾਤੇ ਨੇ?
ਇਹਨੇ ਲਾ ਦੇਣੇ ਆ ਬਸ, ਅਰੇ ਲਾ ਦੇਣੇ ਆ ਰਸਤੇ 'ਚ, ਉੱਥੇ
ਰੇਨਬੋ ਪਾਇਆ, ਰੇਨਬੋ, ਰੇਨਬੋ ਪਾਇਆ।
ਮੈਂ
ਜਾ ਕੇ ਲਾ ਦੇਣੇ ਆ।
ਆ ਰੇਨਬੋ ਕਹਿ ਰਹੇ, ਰੇਨਬੋ ਨਹੀਂ।
ਕੋਈ ਨਹੀਂ ਲਾ ਦੇਣ।
ਤੇ
ਰੇਨਬੋ, ਰੇਨਬੋ, ਨਿੰਬੂ ਕਹੀ ਜਾਂਦਾ ਆ।
ਹਾਂ ਬਸ ਬਸ, ਲੜੋ ਨਾ, ਇਹ ਰਾਤ ਵੀ ਬਥੇਰੇ ਲੜੇ ਹੋ ਤੁਸੀਂ, ਚੁੱਪ ਕਰ।
ਰੇਨਬੋ, ਰੇਨਬੋ, ਰੇਨਬੋ।
ਓਏ ਲੜੋ ਨਾ, ਲੜੋ ਨਾ, ਚੁੱਪ ਚੁੱਪ ਚੁੱਪ। ਵੱਡਾ ਆ, ਇਹ ਚੱਲੇ ਨੇ ਜਲੰਧਰ, ਧਿਆਨ ਨਾਲ ਜਾਇਓ, ਠੀਕ ਆ, ਠੰਡ ਨਾ ਲਵਾ ਲਈ, ਠੀਕ ਆ। ਹਾਂ
ਆ ਦਿੰਨੇ ਹੁਣ।
ਵਿਰਾਟ ਆ ਮੰਮਾ ਬਾਏ ਕਰ ਰਿਹਾ।
ਮੰਮਾ ਪਾਪਾ ਨੂੰ ਮਿਲਣ ਵਾਸਤੇ ਜੁੜਿਆ।
ਆ ਬੱਲੇ, ਪੈਰੀ ਹੱਥ ਆਏ ਹਾਏ ਓਏ, ਇੰਨਾ ਸਨਮਾਨ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚਲੋ।
ਮੰਮਾ ਦੇ ਲੱਤ।
ਹਾਂ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਮੰਮਾ ਦੇ ਲੱਤ।
ਸ਼ਾਬਾਸ਼।
ਮਿਲ ਲਿਆ, ਮਿਲ ਲਿਆ।
ਸ਼ਾਬਾਸ਼, ਠੀਕ ਆ, ਜਾਓ, ਧਿਆਨ ਨਾਲ ਜਾਇਓ, ਠੀਕ ਆ। ਉਹ ਸੜਕ ਤੇ ਭੱਜਣਾ ਨਹੀਂ, ਆਰਾਮ ਨਾਲ, ਇਦਾਂ ਦੀਆਂ ਹਰਕਤਾਂ ਨਹੀਂ ਕਰਨੀ। ਹਾਂ, ਬਾਏ ਬਾਏ, ਠੀਕ ਆ, ਮਿਲਦੇ ਸ਼ਾਮ ਨੂੰ, ਕੋਈ ਨਹੀਂ, ਬਾਏ। ਲੋ ਜੀ, ਮੈਂ ਵੀ ਥੋੜਾ ਜਾ ਰਿਹਾ ਸੀਗਾ ਬਾਹਰ, ਧੁੰਦ ਬਹੁਤ ਆ, ਹਸਪੀਟਲ ਜਾਣਾ ਸੀਗਾ ਤੇ ਮਨਵੀਰ ਉਹਨਾਂ ਦੀ ਨਾਨੀ ਮੰਮਾ ਨੂੰ ਦੇਖਣ ਵਾਸਤੇ ਮਿਲਣ ਜਾਣਾ ਸੀਗਾ। ਸੋ ਆ ਕੇ ਦੇਖਦੇ ਆ। ਠੀਕ ਆ ਜੀ, ਠੰਡ ਬਹੁਤ ਆ, ਧੁੰਦ ਬਹੁਤ ਆ ਬਾਹਰ, ਇਸ ਕਰਕੇ ਮੈਂ ਕਿਹਾ ਟੋਪੀ ਪਾ ਕੇ ਹੀ ਚੱਲਦੇ ਆ। ਜੀ ਆਪਾਂ ਹਸਪੀਟਲ ਪਹੁੰਚ ਗਏ ਆ ਤੇ ਮਿਲਦੇ ਆ ਅੰਦਰ। ਅੱਜ ਹਸਪੀਟਲ ਵਾਲਿਆਂ ਨੇ ਵੀ ਲੰਗਰ ਲਾਇਆ ਹੋਇਆ, ਉਹ ਮਿਲਦੇ ਆ ਜੀ। ਕਿੱਦਾਂ, ਠੀਕ ਹੋ? ਹਾਂ, ਠੀਕ ਠਾਕ ਆ, ਚਲੋ ਅੱਛਾ ਚੱਲ ਰਿਹਾ ਇਲਾਜ ਸਾਰਾ। ਲਓ ਜੀ, ਮੈਂ ਮਿਲ ਕੇ ਆ ਗਿਆ ਉਹਨਾਂ ਨੂੰ ਥੱਲੇ, ਉੱਪਰ ਉਹ ਮਿਲਣ ਨਹੀਂ ਦਿੰਦੇ, ਨਾ ਵੀਡੀਓ ਬਣਾਉਣ ਦਿੰਦੇ ਨੇ। ਤੇ ਚਲੋ ਵਧੀਆ ਗੱਲਾਂ ਬਾਤਾਂ ਹੋ ਗਈਆਂ ਹਨਾ, ਠੀਕ ਨੇ ਉਹਨਾਂ, ਸਿਹਤ ਠੀਕ ਆ ਉਹਨਾਂ ਦੀ, ਕੋਈ ਐਸੀ ਗੱਲ ਨਹੀਂ ਹੈ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਠੀਕ ਹੈ ਜੀ, ਖੁਸ਼ ਨੇ, ਠੀਕ ਨੇ, ਹਾਂ, ਚੜ੍ਹਦੀ ਕਲਾ ਚ ਨੇ। ਲਓ ਜੀ, ਅੱਜ ਹਸਪੀਟਲ ਵਾਲਿਆਂ ਨੇ ਵੀ ਲੰਗਰ ਲਾਇਆ ਹੋਇਆ, ਮੈਂ ਕਿਹਾ ਚੱਲ ਲੰਗਰ ਛਕ ਕੇ ਹੀ ਚੱਲਦੇ ਆ। ਵਿਚਾਰਿਆਂ ਨੇ ਲੰਗਰ ਲਾਇਆ ਹੋਇਆ, ਚੰਗੇ ਭਲੇ ਡਸਟਬਿਨ ਰੱਖੇ ਹੋਏ ਆ ਹਨਾ, ਪਰ ਲੋਕੀ ਫਿਰ ਵੀ ਥੱਲੇ ਗੰਦ ਪਾਉਣੋਂ ਨਹੀਂ ਹਟਦੇ। ਹੈਂ ਦੱਸ ਕਿੰਨਾ ਇੱਥੇ ਗੰਦ ਪਾਇਆ ਹੋਇਆ ਦਾ। ਦੇਖ, ਲੋਕਾਂ ਦੀ ਇਹੋ ਜਿਹੀ ਮਾਨਸਿਕਤਾ ਵਾ ਕਿ ਲੋਕਾਂ ਨੂੰ ਤਾਂ ਨਾ ਵੀ ਚੰਗੇ ਭਲੇ ਡਸਟਬਿਨ ਲੱਗੇ ਹੋਏ, ਤੁਸੀਂ ਉਹਨਾਂ ਵਿੱਚ ਪਾਓ ਨਾ, ਇੰਨੀ ਗੰਦੀ ਹੈ ਮਾਨਸਿਕਤਾ, ਥੱਲੇ ਗੰਦ ਪਾਉਣੋਂ ਨਹੀਂ ਹਟਦੇ। ਇਹ ਵਿਚਾਰਾ ਜੂਠੇ ਗਲਾਸ ਚੱਕਦਾ ਉਹਨਾਂ ਦੇ ਵਿਚਾਰੇ ਦੇ, ਚੱਕ ਚੱਕ ਕੇ ਵਿਚਾਰਾ ਡਸਟਬਿਨ 'ਚ ਪਾ ਰਿਹਾ। ਲੋਕਾਂ ਦਾ ਤਾਂ ਨਾ ਤੁਸੀਂ ਕੁਝ ਨਹੀਂ ਕਰ ਸਕਦੇ, ਲੋਕੀ ਤਾਂ ਐਡੇ ਕਮਲੇ ਆ ਨਾ ਕਿ ਜੇ ਲੋਕਾਂ ਨੂੰ ਸਰਕਾਰ ਐਲਾਨ ਕਰ ਦੇਵੇ ਨਾ ਕਿ ਜੇ ਤੁਸੀਂ ਘਰੋਂ ਬਾਹਰ ਨਿਕਲੇ ਤਾਂ ਤੁਹਾਡਾ ਸਿਰ ਹਾਥੀ ਦੇ ਪੈਰ ਥੱਲੇ ਕੁਚਲ ਦਿੱਤਾ ਜਾਊਗਾ, ਤਾਂ ਲੋਕੀ ਫਿਰ ਵੀ ਬਾਹਰ ਨਿਕਲ ਨਿਕਲ ਕੇ ਇਹ ਦੇਖਣਗੇ ਜ਼ਰੂਰ ਕਿ ਹਾਥੀ ਦੇਖੀਏ ਤਾਂ ਸਹੀ ਕਿੱਡਾ ਕਾ। ਇਹ ਮਾਨਸਿਕਤਾ ਲੋਕਾਂ ਦੀ। ਜੀ ਆਪਾਂ ਆ ਗਏ ਘਰੇ, ਅਨਮੋਲ ਤਾਂ ਪ੍ਰਸ਼ਾਦਾ ਛਕ ਰਹੀ ਆ, ਮਾਮਾ ਜੀ ਪੜ੍ਹਨ ਲੱਗੇ ਹੋਏ ਅਖਬਾਰ। ਮਾਮਾ ਜੀ ਜਾਇਆ ਮੈਂ ਹਸਪੀਟਲ।
ਠੀਕ ਹੈ, ਵਧੀਆ ਹੋ ਗਿਆ। ਕਿਵੇਂ ਆ ਭੈਣ ਤਬੀਅਤ?
ਹਾਂ ਨਹੀਂ ਠੀਕ ਸੀ, ਬਹੁਤ ਵਧੀਆ ਸੀਗੇ ਤੇ ਖਾ ਪੀ ਰਹੇ ਸੀਗੇ।
ਚਲੋ ਵਧੀਆ ਹੋ। ਠੀਕ ਹੈ।
ਤੇ ਜਾਣੀ ਕਿ ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਕਿੱਦਾਂ ਬਈ ਕੇਅਰ ਕਰ ਰਹੇ ਆ, ਕਹਿੰਦੇ ਠੀਕ ਆ ਠੀਕ ਆ, ਬਹੁਤ ਵਧੀਆ ਕਰ ਰਹੇ ਆ ਕਹਿੰਦੇ।
ਹਾਂ, ਵਧੀਆ ਹਸਪਤਾਲ ਵਧੀਆ।
ਤੇ ਕਹਿੰਦੇ ਹੁਣ ਤਾਂ ਮੈਂ ਡਾਕਟਰ ਮਜ਼ਾਕ ਕਰਕੇ ਗਿਆ, ਕਹਿੰਦੇ ਅਸੀਂ ਤਾਂ ਹੁਣ ਪੱਕਾ ਹੀ ਪੈਂਚਰ ਲਾਤਾ।
ਹਾਂ ਜੀ, ਠੀਕ ਹੈ, ਚਲੋ ਮੈਂ ਕਿਹਾ ਭਾਈ ਪੱਕਾ ਹੀ ਲਾ ਦਿਓ। ਹਾਂ, ਵਾਰ ਵਾਰ ਸਾਤੋਂ ਹਵਾ ਨਹੀਂ ਭਰ ਹੋਣੀ।
ਕਹਿੰਦੇ ਡਾਕਟਰ ਦਾ ਕਹਿੰਦੇ ਆਹੋ ਸਹੀ ਗੱਲ ਆ, ਚਲੋ ਵਧੀਆ ਹੋ ਗਿਆ।
ਚਾਹ ਪੀ ਲਈਏ ਹੁਣ ਨਾਲ।
ਆ ਨਹੀਂ ਨਹੀਂ ਪੀਓ ਪੀਓ, ਆਪਾਂ ਪੀਂਦੇ ਹਾਂ, ਮੈਂ ਵੀ ਪੀਂਦੇ ਹਾਂ, ਮੈਂ ਵੀ।
ਪਰੌਂਠਾ ਛਕ ਲਿਆ, ਪਰੌਂਠਾ ਛਕ ਲਿਆ, ਹੁਣ ਚਾਹ ਵੀ ਪੀ ਲਈ।
ਅੱਛਾ ਉੱਥੇ ਵੀ ਲੰਗਰ ਲੱਗਿਆ ਹੋਇਆ ਸੀਗਾ।
ਅੱਛਾ, ਠੀਕ ਹੈ, ਬਹੁਤ ਵਧੀਆ।
ਆਹੋ ਚਾਹ ਦਾ, ਮੈਂ ਤਾਂ ਉੱਥੇ ਚਾਹ ਪੀ ਗਿਆ, ਮੈਂ ਕਿਹਾ ਚੱਲ ਘਰੇ ਜਾ ਕੇ ਰੋਟੀ ਰਾਟੀ ਖਾ ਸਕਦੇ ਹਾਂ।
ਵਧੀਆ ਵਧੀਆ ਨਾ।
ਹਾਂ ਉਹ ਅੰਦਰ ਰੋਣ ਲੱਗਿਆ ਹੋਇਆ, ਦੇ ਦੇ ਦੁੱਧ ਉਹਨੂੰ।
ਸਾਹਿਬਜ਼ਾਦਿਆਂ ਨੂੰ ਲੋਕ ਭਾਈ ਪ੍ਰਣਾਮ ਕਰ ਰਹੇ ਨੇ, ਮਾਤਾ ਗੁਜਰੀ ਨੂੰ ਪ੍ਰਣਾਮ ਕਰ ਰਹੇ ਨੇ, ਵਧੀਆ ਗੱਲ ਆ।
ਹਾਂ ਸਹੀ ਗੱਲ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਚਲੋ ਉਹ ਦੇਖਦਾ। ਹਾਂਜੀ ਭਾਈ ਸਾਹਿਬ, ਕੀ ਗੱਲ ਹੋ ਗਈ? ਕੀ ਹੋਇਆ? ਉਹ ਤੇਰੀ ਓਏ ਓਏ, ਉੱਠ ਗਿਆ, ਉੱਠ ਗਿਆ ਗੁੱਗੂ, ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ। ਮੰਮਾ ਲੈ ਕੇ ਆ ਰਿਹਾ, ਦੁੱਧੂ ਲੈ ਕੇ ਆ ਰਿਹਾ, ਉਹ ਦੁੱਧੂ ਲੈ ਕੇ ਆ ਰਿਹਾ। ਕਿਉਂ, ਕੀ ਹੋਇਆ? ਤੂੰ ਨਾਰਾਜ਼ ਹੀ ਰਹਿਣਾ ਯਾਰ, ਸਵੇਰੇ ਸਵੇਰੇ ਉੱਠਦਾ ਵੀ ਨਾਰਾਜ਼। ਦਿਓ ਵੀ ਦੁੱਧੂ ਦਿਓ ਇਹਨੂੰ। ਹੁਣ ਪਲਟੀਆਂ ਮਾਰ ਮਾਰ ਇੱਧਰ ਚਲਾ ਗਿਆ। ਪੀਂਦਾ ਨਹੀਂ ਦੁੱਧ?
ਨਹੀਂ।
ਹੈਂ? ਉਹ ਤਾਂ ਮੰਮਾ ਦੁੱਧ ਦਿੰਦੇ, ਤੂੰ ਦੁੱਧ ਕਿਉਂ ਨਹੀਂ ਫੜਦਾ? ਲੈ ਮੈਂ ਦਿੰਦਾ, ਲਿਆ ਫੜਾ, ਫੜਾਓ ਜੀ, ਲਿਆ ਮੈਂ ਦਿੰਦਾ, ਫੜੀ। ਚਲ ਆ ਲਓ, ਆ ਲਓ। ਆਹਾ, ਮੰਮਾ ਤੋਂ ਨਹੀਂ ਬੋਤਲ ਫੜਦਾ ਹਨਾ। ਛੀ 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 ਕਰਦਾ ਰਹਿੰਦਾ, ਛੀ ਛੀ। ਇੱਦਾਂ ਇੱਦਾਂ ਉੱਚੇ ਹੋ ਕੇ ਪੀ। ਠੀਕ ਆ। ਹਾਂ, ਹੁਣ ਦੰਦ ਕੱਢ ਲੈ ਜਿੰਨੇ ਮਰਜ਼ੀ। ਠੀਕ ਆ, ਪੀ ਲੈ, ਪੀ ਲੈ, ਪੀ ਲੈ। ਤੇਰੇ ਕੰਨ ਤੇ ਲੱਗਣੀ ਆ, ਤੇਰੇ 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 ਕੰਨ ਤੇ ਲੱਗਣੀ ਆ। ਅੱਛਾ, ਨਖਰੇ ਕਰਦਾ ਦੱਸਾਂ, ਤੇਰੇ ਕੰਨ ਤੇ ਮਾਰਨੀ ਆ, ਤੇਰੇ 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 ਤੇਰੇ। ਆ ਗੁੱਗੂ ਉੱਠ ਗਿਆ ਬਈ, ਦੁੱਧੂ ਪੀ ਲਿਆ ਇਹਨੇ, ਮੈਨੂੰ ਬਾਜਾਂ ਮਾਰਦਾ ਸੀਗਾ ਹੈਨਾ। ਚਲੋ ਮੰਮਾ ਨੂੰ ਕਹਿਣਾ ਤੁਹਾਡੇ ਕੱਪੜੇ ਪਾ ਕੇ ਫਿਰ ਬਾਹਰ ਆ ਜਾਓ, ਠੀਕ ਆ?
ਪਾਪਾ।
ਹਾਂ, ਖੇਲ ਲਿਓ, ਖੇਲ ਲਿਓ, ਕੋਈ ਨਹੀਂ, ਖੇਲ ਲਿਓ। ਕਹਿੰਦਾ ਖੇਲਣਾ ਵਾ ਬਾਹਰ ਜਾ ਕੇ। ਹਾਂ ਹਾਂ, ਮੈਂ ਜਾਣਾ, ਲੈ ਕੇ ਜਾਣਾ ਕੱਪੜੇ ਪਾ ਕੇ, ਕੱਪੜੇ ਪਾ। ਹੁਣ ਬਣ ਗਿਆ ਨਾ ਮੋਟੇ ਕੱਪੜੇ ਪਾ ਕੇ ਬੰਦਾ, ਹੈਨਾ? ਹਾਂ, ਹੁਣ ਜਿਵੇਂ ਮਰਜ਼ੀ ਬਾਹਰ ਆ ਜਾ, ਆ ਜਾ, ਆ ਜਾ। ਹੁਣ ਛਕਣ ਲੱਗੇ ਆ ਪ੍ਰਸ਼ਾਦਾ ਸਵੇਰ ਦਾ, ਆਲੂ ਮਟਰਾਂ ਦੀ ਸਬਜ਼ੀ ਨਾਲ ਪਰੌਂਠੇ। ਤੇ ਮੰਮਾ ਜੀ ਹੁਣੀ ਵੀ ਬੈਠੇ ਨੇ, ਖਾ ਚੁੱਕੇ ਨੇ, ਅਸੀਂ ਖਾ ਰਹੇ ਆ। ਮਨਵੀਰ ਅੰਦਰ ਖੇਡਣ ਲੱਗਾ ਹੈ। ਮਨਵੀਰ, ਆ ਜਾਓ, ਰੋਟੀ ਖਾ ਲਓ, ਆ ਜਾਓ, ਆ ਜਾਓ। ਲਓ ਜੀ, ਛਕ ਲਓ। ਕੀ ਆ? ਹੈ? ਕੀ ਆ? ਕੀ ਲੈ ਕੇ ਚੱਲੇ ਆ? ਅੱਛਾ, ਬਿਸਕੁਟ। ਕਿਹਦੇ ਵਾਸਤੇ ਲੈ ਕੇ ਚੱਲੇ ਆ? ਹੈਂ?
ਦਾਦੀ।
ਕਿਹਨੂੰ ਲੈ ਕੇ ਚੱਲੇ ਆ ਇਹ ਪਾਉਣ ਨੂੰ?
ਹਾਂ।
ਮੈਨੂੰ ਲੱਗਦਾ ਇਹ ਸ਼ੀਰੋ ਨੂੰ, ਅੰਦਰੋਂ ਮੇਰੇ ਕੋਲ ਬਿਸਕੁਟ ਲੈ ਲਏ ਨੇ ਖਾਣ ਵਾਸਤੇ ਤੇ ਹੁਣ ਲੈ ਕੇ ਚੱਲਿਆ ਸ਼ੀਰੋ ਵਾਸਤੇ। ਆ ਤੇਰੇ ਨਾਲ ਚੱਕਾ ਫੋਨ ਕਹਿੰਦਾ। ਹਾਂ।
ਕੋਕੀ ਆ।
ਅੱਛਾ, ਚੱਲ ਫਿਰ, ਚੱਲ ਚੱਲ ਚੱਲ। ਦਾਦੀ ਉੱਪਰ ਹੈ ਨਹੀਂ, ਦਾਦੀ ਹੁਣੀ ਗਏ ਹੋਏ ਆ ਪੁੱਤ। ਉਹ ਦੇਖ ਲੈ, ਖੜਾ ਤੇਰਾ ਇੰਤਜ਼ਾਰ ਹੀ ਕਰਦਾ ਉਹ। ਆਹ ਦੇ, ਚੱਲ ਪਿੱਛੇ ਹੋ, ਪਿੱਛੇ ਹੋ। ਚੱਲ ਚੱਲ ਪਿੱਛੇ, ਪਿੱਛੇ, ਪਿੱਛੇ। ਆਏ, ਚੱਲ ਚੱਲ ਚੱਲ, ਉਧਰ ਚੱਲ, ਚੱਲ। ਕੀ ਆ? ਪਵਨ ਉਹ ਪਤੰਗ ਚੜਾਉਂਦਾ ਉਹਦੇ, ਆਹ ਉਹਦੇ ਵਾਲ ਖੋਲ੍ਹ ਕੇ ਨਹਾਤਾ ਹੋਇਆ ਵਾ। ਉਹ ਤੂੰ ਬਿਸਕੁਟ ਇਹਨੂੰ ਪਾਉਣ ਵਾਸਤੇ ਲੈ ਕੇ ਆਇਆ ਹੈ? ਸਾਰੇ ਉਹਨੂੰ ਖਵਾਉਣ ਲੱਗ ਗਿਆ ਹੁਣ ਤੂੰ ਆ ਕੇ, ਹੈਂ? ਆਪ ਵੀ ਖਾ ਲਈ, ਹੁਣ ਮੰਗਦਾ ਉਹ ਤੇਰੇ ਕੋਲੋਂ ਉਹਦੇ। ਹਾਂ ਹਾਂ, ਰੁਮਾਲ ਆ, ਇਹਨੂੰ ਨੋਜੀ ਨਹੀਂ ਕਹਿੰਦੇ, ਰੁਮਾਲ ਕਹਿੰਦੇ ਇਹਨੂੰ। ਇਹ ਉਹ ਤੇਰੀ, ਉਹ ਦੇਖ, ਉਹਨੂੰ ਪਾਉਂਦਾ, ਉਹ ਵੀ ਮਸਤ ਹੋ ਕੇ ਨਾ ਸ਼ੀਰੋ, ਇਹਦਾ ਚੇਲਾ ਬਣਿਆ ਹੋਇਆ। ਹਾਂ, ਹੈਂ?
ਨਹੀਂ, ਪਵਨ ਤਾਂ ਪਤਾ ਉੱਪਰ ਕੋਠੇ ਚੜਾਉਂਦਾ, ਉਹ ਪਤੰਗ ਚੜਾਉਂਦਾ। ਆਹ ਤੇ ਹੋਰ ਮੰਗਦਾ, ਦੇ ਹੁਣ ਉਹਨੂੰ, ਦੇ ਹੁਣ ਉਹਨੂੰ। ਹੈਂ? ਹਾਂ, ਇੱਕ ਮਿੰਟ, ਆਹ ਭੂਕਣਾ ਜੇ ਕਿੱਥੇ ਰੱਖਿਆ, ਪਰੇ ਸਿੱਟੋ ਇਹਨੂੰ। ਹੁਣ ਤੇਰਾ ਚੇਲਾ ਬਣਿਆ ਹੋਇਆ ਪੂਰਾ ਉਹ, ਹੈਨਾ? ਉਹਨੂੰ ਪਾ ਪਾ ਕੇ ਬਿਸਕੁਟ, ਹੈਂ? ਹਾਂ, ਥੱਲੇ ਗਿਰ ਗਏ। ਕੋਈ ਨਹੀਂ, ਪਾ ਦੇ, ਪਾ ਦੇ, ਪਾ ਦੇ। ਆ ਉਹ ਵੀ ਦੇਖਦਾ ਇਹਦੇ ਮੂਹਰੇ। ਉਹਨੂੰ ਸਾਰੇ ਨਾ ਖਵਾ ਦੀਂ ਪੁੱਤ, ਉਹਨੂੰ ਸਾਰੇ ਨਾ ਖਵਾਈਂ, ਠੀਕ ਆ? ਮਿੱਠਾ ਨਹੀਂ ਉਹਨੂੰ ਖਵਾਉਣਾ ਇੰਨਾ ਆਪਾਂ, ਸੁਣ ਗਿਆ? ਹਾਂ, ਆਹ ਉਹਦੇ ਆ ਗਿਆ ਫੇਰ ਤੇਰੇ ਕੋਲ। ਇਹਨੇ ਤਾਂ ਮੰਗੀ ਜਾਣੇ ਆ, ਤਾਂ ਕਮਲਾ ਆ ਤਾਂ। ਬਾਊ ਕਿੱਦਾਂ ਕਰਦਾ ਸੀ? ਬਾਊ। ਹਾਂ, ਓਏ ਪਿੱਛੇ ਰਹਿ। ਮੂੰਹ ਚੱਟਣ ਤੱਕ ਜਾਂਦਾ ਉਹਦਾ, ਗਧਾ ਜਿਹਾ। ਪਿੱਛੇ ਰਿਹਾ ਕਰ, ਤੋਂ ਪਿੱਛੇ ਰਹਿ, ਠੀਕ ਆ? ਸ਼ੀਰੋ, ਖਾ ਲਾ, ਖਾ ਲਾ, ਖਾ ਲਾ। ਹੈਂ? ਹਾਂ, ਉਹ ਬੈਲੂਨ ਉੜਦਾ ਓਏ, ਉਹ ਬੈਲੂਨ ਉੜਦਾ, ਉਹ ਉੜਦਾ ਬੈਲੂਨ। ਚੱਲ ਕੋਈ ਗੱਲ ਨਹੀਂ, ਆਪ ਵੀ ਖਾ ਲਾ, ਉਹਨੂੰ ਇੱਕ ਦੋ ਹੀ ਪਾਈਂ, ਜ਼ਿਆਦਾ ਨਹੀਂ ਪਾਉਣੇ, ਠੀਕ ਆ? ਆਪ ਵੀ ਖਾ ਲਾ, ਇੱਕ ਦੋ ਹੀ ਪਾਉਣੇ ਆ ਉਹਨੂੰ, ਹੋਰ ਜ਼ਿਆਦਾ ਨਹੀਂ ਪਾਉਣੇ, ਸਮਝ ਗਿਆ? ਹਾਂ, ਇਹਨੇ ਤਾਂ ਮੰਗੀ ਜਾਣੇ, ਤਾਂ ਕਮਲਾ, ਤਾਂ ਕਮਲਾ। ਚੱਲ ਬਾਬਾ, ਬਸ ਦੇਖ, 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 ਤੂੰ ਇਹਨੂੰ ਸਾਰਾ ਕੁਝ ਹੀ ਖਵਾਈ ਜਾਣਾ ਯਾਰ ਗੁੱਗੂ, ਇਹ ਪਤਾ ਕੀ, ਉਹ ਬਿਮਾਰ ਹੋ ਜੂ, ਐਦਾਂ ਨਹੀਂ, ਸਾਰੇ ਨਹੀਂ ਪਾਉਣੇ, ਠੀਕ ਆ? ਆੜੀ ਤੇਰਾ ਖੜਾ, ਤੇਰੇ ਵੱਲ ਨੂੰ ਦੇਖਦਾ ਆ, ਤੇਰੇ ਵੱਲ ਨੂੰ ਖੜਾ ਤੇਰਾ ਆੜੀ ਦੇਖਦਾ। ਹਾਂ, ਪਤੰਗ ਆ ਉਹ, ਪਤੰਗ ਆ ਪਤਾ, ਕੋਈ ਗੱਲ ਨਹੀਂ। ਹਾਂ ਓਏ, ਤੂੰ ਤਾਂ ਜ਼ਿਆਦਾ ਆੜੀ ਬਣਿਆ ਹੋਇਆ। ਹਾਂ ਹਾਂ, ਤੂੰ ਇਹਨੂੰ ਸਾਰਾ ਕੁਝ ਪਾ ਪਾ ਕੇ, ਲੈ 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 ਲੈ, ਥੱਲੇ ਗਿਰ ਗਿਆ। ਚੱਕ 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 ਚੱਕ, ਲੈ, ਦੇਖ ਦੇਖ ਦੇਖ। ਆਹ ਲੈ, ਇਹ ਤਾਂ ਭੁੱਖਾ, ਇਹ ਤਾਂ ਭੁੱਖਾ ਵਾ, ਇਹਨੂੰ ਤਾਂ ਜੋ ਮਰਜ਼ੀ ਦੇਈ ਚੱਲ ਤੂੰ। ਹੈਂ? ਇਹ ਮੈਂ ਇਦਾਂ ਇਸ ਕਰਕੇ ਮਾਰਿਆ ਇਹਦੇ, ਮੈਂ ਕਿਹਾ ਇਹ ਸਾਰਾ ਕੁਝ ਖਾਂਦਾ ਰਹਿੰਦਾ ਇਹ। ਗਧਾ ਜਿਹਾ। ਉਹ ਕੌਣ ਆਇਆ? ਕੌਣ ਆਇਆ? ਕੌਣ ਆਇਆ? ਉਹ ਵੱਡੇ ਮੰਮਾ ਆਏ ਆ, ਵੱਡੇ ਮੰਮਾ ਆਏ ਆ। ਆ ਤੇਰੀ। ਲੈ, ਹੋ ਗਿਆ ਚੱਕਣ। ਇਹ ਸਾਰਾ ਕੁਝ ਖਿਲਾਈ ਜਾਂਦਾ ਉਹਨੂੰ, ਪਿੱਛੇ ਰਹਿ। ਉਹਨੇ ਤਾਂ ਚਿੰਬੜੀ ਜਾਣਾ ਆ ਕੇ ਤੈਨੂੰ। ਪਿੱਛੇ ਰਹਿ, ਪਿੱਛੇ। ਸਾਰਾ ਪੈਕਟ ਉਹਨੂੰ ਪਾਤਾ, ਸਾਰਾ ਪੈਕਟ ਪਾਤਾ ਉਹਨੂੰ, ਖਾਲੀ ਕਰਤਾ। ਚੱਲ ਚੱਲ, ਹੋਰ ਕੀ ਕਸਰ ਰਹਿ ਗਈ ਹੈ? ਛੱਡ ਦੇ ਹੁਣ। ਚੱਲ, ਇਹ ਵੀ ਖਾਣਾ ਹੁਣ। ਵਾਹ, ਚੱਲ ਬਸ ਕਰ, ਬਸ ਕਰ, ਬਹੁਤ ਹੋ ਗਿਆ। ਸਾਰਾ ਪੈਕਟ ਤਾਂ ਖਵਾਤਾ ਉਹਨੂੰ। ਪਿੱਛੇ ਰਹਿ ਹੁਣ, ਪਿੱਛੇ ਰਹਿ, ਪਿੱਛੇ ਰਹਿ। ਚੱਲ ਥੱਲੇ ਚਲੀਏ ਹੁਣ, ਆ ਜਾ, ਆ ਚਲੀਏ, ਹੋਰ ਲੈ ਆਈਂ ਚੀਜ਼ੀ ਉਹਨੂੰ। ਹੈਂ? ਆ ਜਾ, ਆ ਜਾ, ਆ ਜਾ। ਚਲੋ, ਚਲੋ, ਚੱਲ ਥੱਲੇ ਚਲੀਏ। ਤੇਰੀ, ਉਹ ਤੂੰ ਫੇਰ ਆ ਜਾ, ਆ ਜਾ। ਸਾਰੇ ਬਿਸਕੁਟ ਪਾ ਕੇ ਆ ਗਿਆ, ਹੈ ਨਾ? ਹਾਂ, ਉਹ ਵੀ ਇਹਦਾ ਆੜੀ ਬਣਿਆ ਚੰਗਾ ਪੂਰਾ, ਐ ਮਸਤ। ਉਹ ਵੀ ਇਹਨੂੰ, ਆ ਜਾ, ਆ ਜਾ, ਆ ਜਾ। ਹੁਣ ਬਾਹਰ ਕਿੱਥੇ ਚੱਲੇ ਆ? ਆ ਜਾ।
ਆ ਜਾ, ਉੱਪਰ ਨਹੀਂ ਜਾਣਾ ਮੈਂ ਹੁਣ, ਕੰਡਾ ਲਾਤਾ, ਠੀਕ ਆ? ਆ ਜਾ, ਆ ਜਾ ਵਾਪਸ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਮਨਵੀਰ ਦੀ ਗੱਡੀਆਂ ਦੀ ਕਲੈਕਸ਼ਨ, ਹਨਾ? ਆ ਲੈ, ਗੱਡੀਆਂ ਇਹ ਲੈ ਕੇ ਬੈਠਾ ਸੀਗਾ। ਦੇਖ, ਟਰੈਕਟਰ, ਟਰਾਲੀ, ਥਾਰ, ਇੱਕ ਆ ਜਿਹੜੀ ਪੁਰਾਣੀ ਜੀ ਹੁੰਦੀ ਸੀ ਗੱਡੀ, ਟਰੱਕ, ਪਿੱਛੇ ਉਹ ਦੂਜੇ ਛੋਟੇ ਟਰੱਕ ਜਿਹੜੇ ਗੱਡੀਆਂ ਗੁੱਡੀਆਂ ਲੈ ਕੇ ਜਾਂਦੇ, ਉਹਦੇ ਵਿੱਚ ਗੱਡੀਆਂ ਵੀ ਹੁੰਦੀਆਂ ਸੀ, ਹਨਾ ਗੁੱਗੂ? ਇੱਕ ਆ ਛੋਟੀ ਰੇਸਰ ਕਾਰ, ਹਨਾ? ਹੈਂ, ਖੇਲਦਾ ਪਿਆ ਸੀ ਤੂੰ ਇਹਦੇ ਨਾਲ, ਹਨਾ?
ਨਹੀਂ।
ਹਾਂ, ਹੁਣ ਕੀ ਖਾ ਰਿਹਾ? ਦਾਲ। ਘੁੱਗੂ ਇਹਨਾਂ ਨਾਲ ਖੇਡਣ ਲੱਗਿਆ ਹੋਇਆ ਸੀਗਾ। ਐ ਮਾਰ ਕਿਤੇ ਸਜਾ ਸਜਾ ਕੇ ਰੱਖਦਾ, ਘੁੱਗੂ ਨੇ ਸਜਾਈਆਂ ਇਦਾਂ ਇਹ। ਆ ਤੇ ਇਦਾਂ ਖੇਲਦਾ ਹੈ, ਹਨਾ? ਹੈਂ? ਤੈਨੂੰ ਖੇਡਣਾ ਪਸੰਦ ਆ ਨਾ ਇਦਾਂ ਗੱਡੀਆਂ ਨਾਲ? ਹਾਂ, ਹੁਣ ਤਾਂ ਡੋਰਾ ਦੇਖਣ ਲੱਗਿਆ ਹੋਇਆ, ਹੁਣ ਤਾਂ ਮੌਂਕੀ ਦੇਖਣ, ਹੁਣ ਤਾਂ ਖਾਂਦੇ ਖਾਂਦੇ ਤੈਨੂੰ ਟੀਵੀ ਦੇਖਣਾ ਪਸੰਦ ਆ, ਹਨਾ? ਤੇ ਇਹ ਅੱਜ ਨਾ ਵਿਰਾਟ ਗਿਆ ਹੋਇਆ ਵਾ ਉੱਥੇ ਵਿਆਹ ਤੇ, ਤੇ ਇਹ ਗੱਡੀਆਂ ਲੈ ਕੇ ਮਾਰ ਕਿਤੇ ਮਸਤ ਖੇਡਣ ਲੱਗਿਆ ਹੋਇਆ, ਖਿਲਾਰੇ ਪਾਉਣ ਲੱਗਿਆ। ਹਾਂਜੀ। ਕੋਈ ਗੱਲ ਨਹੀਂ, ਬਾਅਦ ਚ ਚੱਕ ਲੈਣਗੇ ਮੰਮਾ, ਜੇ ਡੁੱਲ ਵੀ ਗਈ ਕੋਈ ਗੱਲ ਨਹੀਂ। ਤੁਸੀਂ ਆਪਣਾ ਖਾਓ, ਮਜ਼ੇ ਨਾਲ ਖਾਓ ਤੇ ਮੁੜ ਕੇ ਫਿਰ ਖੇਡੋ, ਠੀਕ ਆ ਜੀ? Okay, okay.
Bye.
Bye, ਪਹਿਲਾਂ ਹੀ ਬਾਏ। ਅੱਜ ਵਿਰਾਟ ਘਰੇ ਹੈ ਨਹੀਂ ਸੀਗਾ ਤਾਂ ਸਾਰੇ ਪਾਸੇ ਦੇਖੋ ਮਨਵੀਰ ਨੇ, ਅਨਮੋਲ ਨੇ, ਇਹਨਾਂ ਦੋਨਾਂ ਨੇ ਰਲ ਕੇ ਆ ਕਿਵੇਂ ਖਿਲਾਰਾ ਪਾਇਆ ਪਿਆ, ਬੰਬ ਚਲਾਇਆ ਪਿਆ, ਬੰਬ। ਹਾਂ, ਕਹਿੰਦਾ ਮੈਨੂੰ ਗਾਣਾ ਲਾ ਦਿਓ, ਕਹਿੰਦਾ ਕੁੜੀਆਂ ਕੁੜੀਆਂ ਵਾਲਾ। ਕਹਿੰਦਾ ਖੜ੍ਹ, ਤੈਨੂੰ ਦਿਖਾਉਣਾ ਪਹਿਲਾਂ ਹੀ ਕੁੜੀਆਂ ਕੁੜੀਆਂ। ਆਇਆ ਵੱਡਾ। ਲੈ, ਆ ਲਾ ਲਾ। ਉਹ ਤੇਰੇ, ਉਹ ਲੱਗ ਗਿਆ ਤੇਰਾ ਜਾਗੋ ਕੁੜੀਆਂ ਵਾਲਾ ਗਾਣਾ। ਦੇਖ ਲੈ, ਨੱਚ ਲਾ। ਮੈਂ ਆਉਣਾ, ਦੁੱਧ ਲੈ ਕੇ ਆਉਣਾ, ਦੁੱਧ ਲੈ ਕੇ ਆਉਣਾ ਮੈਂ। ਅੱਛਾ, ਚੱਲ ਹੋਰ ਲਾ ਦਿੰਦੇ ਆ। ਮੈਂ ਦੁੱਧ ਲੈ ਕੇ ਆਏ ਆ ਤੇ ਗੁੱਗੂ ਆਇਆ ਫੜਨ। ਉਹ ਵਾਹ, ਉਹ ਡੇਗ ਨਾ ਦਈਂ। ਓਏ, ਓਏ, ਓ ਬੱਲੇ, ਸ਼ਾਬਾਸ਼ ਏ। ਹਾਂ, ਲੈ ਵੀ। ਕਰਦਾ ਦੇ ਤੂੰ ਕੀ ਆ? ਚਲੋ, ਬੈਠੋ, ਬੈਠੋ, ਮੈਂ ਆਉਣਾ। ਦੁੱਧ ਗਰਮ ਕਰ ਦਈਏ ਅੱਜ ਆਪਾਂ। ਘੁੱਗੂ ਫੇਰ ਅੱਜ ਦੇਖਣ ਲੱਗਿਆ ਹੋਇਆ ਫਿਲਮ ਚਾਰ ਸਾਹਿਬਜ਼ਾਦੇ, ਹਨਾ? ਹਨਾ ਘੁੱਗੂ? ਤੇ ਘੁੱਗੂ ਹੁਣ ਜੈਕਾਰਾ ਬੁਲਾਊਗਾ। ਚਲੋ ਘੁੱਗੂ, ਘੁੱਗੂ ਜੈਕਾਰਾ ਬੁਲਾਊਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਕਹੋ। ਚਲੋ ਘੁੱਗੂ ਜੈਕਾਰਾ ਬੁਲਾਊਗਾ। ਬੋਲੇ ਸੋ ਨਿਹਾਲ, ਸਤਿ ਸਤਿ ਸ੍ਰੀ ਅਕਾਲ ਜੀ। ਜ਼ਰੂਰੀ ਨਹੀਂ ਕਿ ਬੁੜੀਆਂ ਹੀ ਕੰਮ ਕਰਨ, ਕਿਉਂ ਜੀ? ਆਪਾਂ ਵੀ ਤੜਕੇ ਤੜਕੇ ਲਾ ਲਈਦੇ ਆ। ਦੇ ਅੱਜ ਬਣਦੀ ਆ ਕਿ ਨਹੀਂ ਭੁਰਜੀ, ਹਨਾ ਵੀ ਪਨੀਰ ਭੁਰਜੀ? ਹਾਂ, ਉਹ ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ ਭਰਾਵਾ। ਤੂੰ ਤਾਂ ਚੌੜਾ ਹੀ ਹੋ ਗਿਆ ਵੀ ਮੈਨੂੰ, ਮੈਂ ਕਹਿੰਦਾ ਸੱਚੀ ਤੈਨੂੰ ਕੰਮ ਕਰਨ ਲੱਗ ਗਿਆ ਤੂੰ। ਨਹੀਂ ਨਹੀਂ ਨਹੀਂ, ਤੂੰ ਥੋੜੀ ਫੇਰਨਾ, ਮੈਂ ਫੇਰਦਾ। ਦੇ ਆ ਦੇ, ਹਨਾ? ਹਾਂ, ਅੱਜ ਘੁੱਗੂ ਵੀ ਮੇਰੇ ਨਾਲ ਮਦਦ ਕਰਾ ਰਿਹਾ ਭਾਈ, ਅਸੀਂ ਕਰ ਰਹੇ ਆ, ਹਨਾ ਵੀ? ਹਾਂ, ਮੰਮਾ ਨੇ ਆਹ ਸਲਾਦ ਕੱਟਤਾ, ਨਾਲੇ ਨਾਲੇ ਆਪਣੇ ਪਿਆਜ਼ ਕੱਟ ਕੇ ਦਿੱਤੇ ਸੀ, ਹਨਾ? ਆਪਾਂ ਬਣਾ ਲਿਆ, ਬਣਾ ਲਿਆ, ਬਣਾ ਲਿਆ। ਆ ਜਾ, ਆ ਜਾ, ਮੰਮਾ ਹੋਰ ਰੋਟੀ ਪਕਾਉਂਦੇ ਆ। ਆ ਜਾ, ਆ ਜਾ, ਆ ਜਾ, ਆ ਜਾ, ਬਾਹਲੀ ਹਵਾ ਨਹੀਂ ਕਰਨੀ। ਮੰਮਾ ਜੀ ਆ ਗਏ ਨੇ ਹਸਪੀਟਲ ਤੋਂ ਤੇ ਮੰਮਾ ਜੀ ਹੁਣੀ ਗਏ ਹੋਏ ਸੀਗੇ ਦੁਪਹਿਰ ਦੇ, ਕਿਉਂਕਿ ਸ਼ਾਮ ਨੂੰ ਉਹਨਾਂ ਨੂੰ ਮਿਲਣਾ ਸੀਗਾ 4 ਵਜੇ ਤੋਂ ਲੈ ਕੇ। ਮੰਮਾ ਜੀ ਮਿਲੇ ਫਿਰ?
ਮਿਲੇ, ਮਿਲੇ, ਭੈਣ ਠੀਕ ਆ।
ਅੱਛਾ, ਠੀਕ ਆ।
ਬਿਲਕੁਲ ਵਧੀਆ। ਹਾਂ, ਉਹ ਕਹਿੰਦੇ ਵੀ ਕੱਲ ਨੂੰ ਵੀ ਹੋ ਸਕਦਾ ਸ਼ਿਫਟ ਕਰੀਏ, ਨਹੀਂ ਪੱਕਾ ਨਹੀਂ, ਵੀ ਜਿਵੇਂ ਡਾਕਟਰ ਕਹੂਗਾ ਫੇਰ ਆ।
ਓਕੇ, ਠੀਕ ਆ, ਓਕੇ ਓਕੇ ਵੈਸੇ ਠੀਕ ਸੀ, ਚਲੋ
ਹਾਂ, ਵੈਸੇ ਭੈਣ ਠੀਕ ਆ ਜਮੀ, ਜਮਾਂ ਠੀਕ ਆ। ਕਿਹਾ ਵੀ ਮੈਂ ਅੱਧਾ ਘੰਟਾ ਭੈਣ ਨਾਲ ਮਾਰੀਆਂ ਨੇ ਗੱਲਾਂ, ਵਧੀਆ।
ਅੱਛਾ, ਚਲੋ ਸ਼ੁਕਰ ਆ, ਵਧੀਆ ਵਧੀਆ ਵਧੀਆ।
ਹਾਂ, ਬਿਲਕੁਲ ਓਕੇ ਕੰਮ ਆ। ਹਾਂ,
ਆਦੇ ਮਨਵੀਰ ਜੀ, ਉਹਦੇ ਮਾਮਾ ਜੀ ਆ ਗਏ, ਤੇਰੇ ਨਾਨਾ ਜੀ।
ਨਾਨੀ ਸਾਡੀ, ਨਾਨੀ ਸਾਡੀ, ਨਾਨੀ।
ਇਹ ਹਜੇ ਇਹ ਸੰਗਦਾ ਪੂਰਾ, ਹੈਨਾ?
ਨਹੀਂ, ਹੁਣ ਤਾਂ ਨਹੀਂ ਸੰਗਦਾ, ਹੁਣ ਤਾਂ ਮੇਰਾ ਨਹੀਂ ਪੁੱਤ ਸੰਗਦਾ।
ਹਾਂ, ਹੁਣ ਨਹੀਂ ਸੰਗਦਾ, ਹੈਨਾ? ਅੱਜ ਤਾਂ ਅਨਮੋਲ ਵੀ ਕਹਿੰਦੀ ਸਤਿ ਸ੍ਰੀ ਅਕਾਲ ਜੀ, ਹੈਨਾ?
ਹੈਲੋ, ਆ ਮੇਰਾ ਬੜਾ ਪੁੱਤ ਬੈਠਾ ਆ, ਅਬਦੂ ਮੇਰਾ ਬੜਾ ਪੁੱਤ।
ਹਾਂ, ਇਹ ਫੋਨ ਤੇ ਮਾਮਾ ਜੀ ਪਾਈ ਆ ਰੋਟੀ ਫਿਰ, ਚਲੋ ਖਾਂਦੇ ਆ ਫਿਰ।
ਹਾਂ।
ਲੈ ਬਈ ਵਾਹ ਬਈ ਵਾਹ, ਤਾਂ ਵਿਰਾਟ ਵੀ ਆ ਗਿਆ। ਉਹ ਲੈ ਬਈ, ਓਏ ਹੋ ਠੰਡਾ ਮੂੰਹ, ਹਾਏ ਓਏ, ਉਰੇ ਆ, ਉਰੇ ਆ। ਹਾ ਹਾ, ਲੈ ਬਈ, ਇਹ ਤਾਂ ਆ ਗਿਆ ਭਾਈ। ਹੋਰ ਠੀਕ ਠਾਕ ਹੋ? ਵਧੀਆ ਰਹੇ।
ਹੋਰ ਕੀ।
ਓ ਵਾਹ ਬਈ, ਓਏ ਆ ਜੈਂਟਲਮੈਨ, ਆ ਹਾ ਹਾ। ਆਉਂਦੀ ਟੋਪੀ ਕਾਹਤੇ ਲਾ ਦੀ ਪੁੱਤ, ਟੋਪੀ ਕਾਹਤੇ ਲਾ ਦੀ? ਹਾਏ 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 ਹਾਏ, ਉਹ ਰਹਿਣ ਦੇ, ਨਾ ਨਾ, ਇਹ ਕਾਹਤੇ ਲਾਈ ਆ? ਨਾ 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 ਨਾ, ਆ ਹੁਣੇ ਟੋਪੀ ਲਾ ਕੇ ਹਟਿਆ ਪੁੱਤ। ਆ ਦੇਖੋ ਘੁੱਗੂ ਨੂੰ ਮਿਲੋ, ਘੁੱਗੀ ਨੇ ਬਹੁਤ ਮਿਸ ਕੀਤਾ ਬਈ। ਘੁੱਗੂ ਨੂੰ ਮਿਲੋ ਬਈ, ਘੁੱਗੂ ਨੂੰ ਮਿਲੋ, ਘੁੱਗੂ ਮਿਲੋ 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 ਮਿਲੋ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਓਏ ਸਤਿ ਸ਼੍ਰੀ ਅਕਾਲ ਬਾਊ ਵੀ, ਦਾਦੀ ਆ ਗਏ। ਲੈ ਵੀ, ਐ ਮਿਲੋ ਵੀ ਮਿਲੋ। ਵਿਰਾਟ ਅੱਜ ਇਕੱਲਾ ਹੀ ਜਾ ਕੇ ਆਇਆ। ਕਿੱਦਾਂ ਰਿਹਾ? ਠੀਕ ਰਿਹਾ ਫਿਰ? ਹੈਂ, ਅੱਛਾ ਰਿਹਾ? ਹਾਂ, ਦੇਖ ਕੇ ਮੂੰਹ ਠੰਡਾ ਪਿਆ। ਹਾਏ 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 ਹਾਏ।
ਲੈ, ਹਾਏ ਤਾਂ ਮੈਂ ਟੋਪੀ ਦੇ ਦਿੱਤੀ ਸੀਗੀ ਉਹਨੇ ਤਾਂ।
ਅੱਛਾ ਪੁੱਤ, ਨਾ ਹਜੇ ਨਾ ਲਾ ਕੱਪੜੇ, ਨਾ ਲਾ, ਕੋਈ ਨਹੀਂ, ਬਹਿ ਜਾ 2 ਮਿੰਟ, ਆਪਾਂ ਪਾ ਦਿੰਦੇ ਕੱਪੜੇ, ਬਦਲ ਦਿੰਦੇ ਪੁੱਤ। ਓਏ ਲੈ, ਇਹ ਨਹੀਂ ਰੱਖਦਾ।
ਲੈ ਬਸ।
ਬਹਿ ਜਾ 2 ਮਿੰਟ, ਬਹਿ ਜਾ, ਬਹਿ ਜਾ। ਅਨਮੋਲ ਜੀ, ਕੌਣ ਆਇਆ ਦੇਖਿਆ? ਤੇ ਫੇਰ ਉਹਦੇ ਵਿਰਾਟ ਵੀ ਆਇਆ, ਬੁਲਾ ਤਾਂ ਲੈ ਪੁੱਤ।
ਆਏ ਮੈਂ ਤਾਂ ਮੰਗਾ ਜੋ ਕੱਲ ਮੈਨੂੰ ਲੜਾਈ ਕਰ ਰਿਹਾ ਸੀਗਾ।
ਆਹ ਓਹੋ ਓਏ ਹੋ, ਆ ਬੱਸ ਕਰ, ਬੱਸ ਕਰ, ਵੱਡਾ ਪੈਸਿਆਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਬੈਠੋ। ਪਾਣੀ ਦਈਏ? ਪਾਣੀ ਗਰਮ ਪੀਣਾ ਪੁੱਤ? ਪਾਣੀ ਹੈਂ? ਹਾਂ, ਪਾਣੀ ਲੈ ਲੈ। ਉਹਨੂੰ ਬੁਲਾ ਲਾ ਵਿਰਾਟ, ਉਹ ਮਨਵੀਰ ਨੂੰ ਤਾਂ ਬੁਲਾ।
ਲੰਬੀ।
ਓਏ ਏ ਵਿਰਾਟ ਆ ਗਿਆ ਬਈ, ਵਿਰਾਟ ਆ ਗਿਆ ਹੈ।
ਸਾਰਿਆਂ ਨੇ ਕਿਹਾ ਵੀ ਅਨਮੋਲ ਕਾਹਤੋਂ ਨਹੀਂ ਆਈ, ਅਨਮੋਲ ਕਾਹਤੋਂ ਨਹੀਂ ਆਈ, ਅਨਮੋਲ ਕਾਹਤੋਂ ਨਹੀਂ ਆਈ।
ਅੱਛਾ, ਤੈਨੂੰ ਦਿੱਤੇ ਵਿਰਾਟ ਨੇ? ਅੱਛਾ, ਵਿਰਾਟ ਨੇ ਦਿੱਤੇ ਤੈਨੂੰ, ਵਾਹ ਬਈ। ਬਸ ਇਹੀ ਕੰਮ ਕਰਨਾ ਹੈ ਨਾ।
ਸਾਰਿਆਂ ਨੇ ਕਿਹਾ ਵੀ ਅਨਮੋਲ ਕਾਹਤੋਂ ਨਹੀਂ ਆਈ।
ਚਲ ਮੈਂ ਤੁਹਾਨੂੰ ਗਰਮ ਪਾਣੀ ਦਿੰਦਾ, ਆਹ ਹੀ ਲੈ ਲਓ, ਆਹ ਦੇ ਗਰਮ ਹੀ ਰੱਖਿਆ ਮੈਂ ਹੁਣੀ। ਆਹ ਚੱਕੋ ਪਾਣੀ ਲੈ ਲਓ, ਲੈ ਲਓ। ਪੁੱਤ ਉੱਪਰ ਦੀ ਕੁਛ ਪਾ, ਏਦਾਂ ਨਾ ਬੈਠ, ਏਦਾਂ ਨਾ, ਏਦਾਂ ਨਾ ਬੈਠ, ਉੱਤੇ ਉੱਤੇ ਦੀ ਕੁਛ ਪਾ।
ਇਹ ਤਾਂ ਬੋਲਾਂ ਖਰੀਦਣ ਲੱਗ ਗਏ ਉੱਥੇ।
ਉਹ ਤੁਹਾਡੀ ਓਏ, ਓਏ ਇਹ ਕਿਹੜਾ ਖਿਡੌਣਾ ਲਿਆਂਦਾ ਓਏ?
ਇਹਲੇ ਤਾਂ ਲੈ ਕੇ ਗਿਆ ਸੀ, ਲੈ ਕੇ ਗਿਆ ਸੀ ਨਾਲ।
ਓਏ
ਹੈਂ,
ਦੂਜੇ ਵਾਲਾ ਨਹੀਂ, ਇਹ ਮਿਲਿਆ ਸੀ।
ਆਹ ਤਾਂ ਲੈ ਕੇ ਗਿਆ,
ਲੈ ਵੀ ਲੈ।
ਬੋਲ ਲੈ ਕੇ ਆਇਆ ਨਾ।
ਹਾਂ ਤਾਂ ਲੈ ਕੇ ਗਿਆ।
ਓਏ ਆਹ ਤੇ ਪਤਾ ਨਹੀਂ ਕਿਹੜੀ ਬਾਲ ਲਿਆ ਆਇਆ, ਲੈ ਉਹ ਤੇਰਾ।
ਤੂੰ ਦੇ ਦੇ ਤੂੰ ਕਹਾਂ।
ਲੈ ਬਈ, ਆਹ ਦੇਖੋ ਗੁੱਗੂ, ਆਹ ਦੇਖੋ ਭਾ ਬਾਲ ਲੈ ਕੇ ਆਇਆ।
ਹਾਂਜੀ, ਆ ਦੇ, ਆ ਦੇ ਦੇ ਗੁੱਗੂ ਨੂੰ।
ਆਹ ਦੇ, ਏ ਉਹ ਚੱਕ ਲੈ ਬਈ।
ਤੂੰ ਮੈਂ ਤੇਰੇ ਲਈ ਲੈ ਕੇ ਆਇਆ, ਮੈਂ ਤੇਰੇ ਲਈ ਲੈ ਕੇ ਆਇਆ।
ਉਹ ਤੇਰੀ, ਉਹ ਪਾਣੀ ਪਿਆ ਵਿਰਾਟ, ਪਾਣੀ ਪਿਆ ਵਿਰਾਟ, ਪਾਣੀ ਪਿਆ,
ਆ ਦੇ।
ਪਾਣੀ ਪਰੇ ਕਰ ਦੋ।
ਪਾਣੀ ਪਰੇ ਕਰ ਦੇ। ਲੈ ਬਈ, ਗੁੱਗੂ ਦੀ ਬਾਲ ਆ ਗਈ ਓਏ। ਉਹ ਬਾਲ ਹੀ ਬੜੀ ਵਧੀਆ ਆ ਗਈ ਓਏ। ਹਾਏ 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 ਹਾਏ।
ਮਾਸੀ ਕਿਵੇਂ ਰਹੀ?
ਲੈ ਗੁੱਗੂ ਖੁਸ਼ ਹੋ ਗਿਆ। ਆਹਾ, ਘੁੱਗੂ ਨੂੰ ਬਾਲ ਲਿਆ ਕੇ ਦਿੱਤੀ ਬਈ ਮੈਂ,
ਮੈਨੂੰ ਮੈਂ
ਘੁੱਗੂ ਨੂੰ ਬਾਲ ਲਿਆ ਕੇ ਦਿੱਤੀ, ਸ਼ਾਬਾਸ਼।
ਹੋਰ ਵਿਰਾਟ ਕਿਵੇਂ ਰਹੀ ਆ ਤੇਰਾ ਟੂਰ? ਵਧੀਆ ਸਹੀ।
ਕੀ ਆਜੂ?
ਬੈਠ ਜਾਓ ਮੰਮਾ, ਇੱਧਰ ਹੀ ਬੈਠ ਜਾਓ, ਇੱਧਰ ਹੀ ਆ ਜਾਓ।
ਹੋ ਗਿਆ
ਮੈਂ
ਆਹੋ, ਇੱਥੇ ਆ ਜਾਓ।
ਇਹਨੂੰ ਬਹੁਤ ਉਹਨਾਂ ਨੇ ਕਿਹਾ ਵੀ ਆਈ ਨਹੀਂ
ਆ ਮੇਰੀ ਸੀਟ ਤਾਂ ਇਹੀ ਹੈ।
ਹਾਂ,
ਆਉਣਾ ਤਾਂ ਦੂਰੋਂ ਆਉਣਾ ਸੀ ਤੇ ਪਹੁੰਚੇ ਵੀ ਅਸੀਂ ਲੇਟ ਆ।
ਆਹ ਮੇਰੀ ਹੈ, ਆਹ ਮੇਰੀ ਹੈ।
ਕਿੰਨੇ ਵਜੇ ਪਹੁੰਚੇ ਸੀ ਫਿਰ?
ਪਹੁੰਚੇ ਵੀ ਅਸੀਂ 10:30,
ਨੇੜੇ ਪਹੁੰਚੇ ਹੋਏ
ਅੱਛਾ,
12, 12:15 ਵਜੇ ਤਾਂ ਅਸੀਂ ਰਾਮ ਹੈਂ
ਨਾ ਮੇਰੇ ਮੈਂ ਕਹਿੰਦਾ ਨਹੀਂ ਹੋਇਆ, ਮੇਰੇ ਮੈਂ ਕਹਿੰਦਾ ਜਿਵੇਂ ਅਰਜੂ ਦੇ ਲੋਹੜੀ ਤੇ ਜਿਵੇਂ
ਹਾਂ ਹਾਂ, ਸਹੀ ਗੱਲ।
2 ਵਜੇ ਪਹੁੰਚਿਆ ਸੀ।
ਬੋਲਦਾ ਹੀ ਨਹੀਂ। ਹਾਂ,
ਆ ਹੈ ਅਰਜੂ, ਸੁਣ ਲੈ ਹੁਣ ਤੇਰੀ ਲੋਹੜੀ ਸੀ ਨਿਕਲ ਜਾਏ।
ਪਹੁੰਚੇ ਨਾ ਉੱਥੇ ਜਾਂਦਿਆਂ ਨੂੰ ਤਾਂ ਸਾਨੂੰ 1 ਵੱਜ ਗਿਆ ਸੀ।
ਫਿਰ ਇੱਕ ਅਸੀਂ ਪਤਾ ਕਿਵੇਂ ਬਹਾਨਾ ਮਾਰ ਕੇ ਬੱਚੇ ਰਾਤ ਰਹਿਣਾ, ਅਸੀਂ ਕਿਹਾ ਰਾਤ ਰਹਿਣਾ ਤਾਂ ਲੇਟ ਆਏ ਆ।
ਤੇਰੀ ਲੋਹੜੀ ਸੀ ਆਰਜੂ। ਮਾਮਾ ਜੀ ਹੁਣ ਆਪਾਂ ਟਾਈਮ ਦਿੱਤਾ ਸੀ ਸਵੇਰ ਦਾ ਹੀ ਹਨਾ ਵੀ ਲੋਹੜੀ ਹੈਗੀ ਆ, ਤੇ ਉਧਰੋਂ ਨਾ ਪ੍ਰੋਗਰਾਮ ਖਤਮ ਹੋ ਗਿਆ, 2:30 ਵਜੇ ਮਾਮਾ ਜੀ ਹੁਣੀ ਤੁਰੇ ਆਉਣ ਹੈਂ।
ਹਾਂ, ਅਜੇ ਪ੍ਰੋਗਰਾਮ the and, ਅਸੀਂ ਐਂਟਰ ਹੋਏ, ਇਹ ਨਾਰਾਜ਼ ਹੋ ਗਏ, ਕਹਿੰਦੇ ਵੀ ਹਾਂ ਯਾਰ ਐਂਡ ਹੋ ਗਿਆ ਪ੍ਰੋਗਰਾਮ ਦਾ।
ਇਹ ਐਂਟਰ,
ਅਈਆ ਯਾਰ ਜਿਹਨੇ ਪਤਾ ਰਾਤ ਰਹਿਣਾ ਤਾਂ ਲੇਟ ਹੀ ਆਉਂਦਾ।
ਹਾਂ, ਰਾਤ ਦਾ ਬਹਾਨਾ ਲਾ ਕੇ ਨਾ ਫੇਰ ਬਚੇ ਹਨਾ।
ਫਿਰ ਬਚੇ।
ਸਾਡੇ ਬਹਾਨੇ ਸਾਡੇ ਸਕੂਲ ਵਾਲੇ ਬੱਚਿਆਂ ਤੋਂ ਤਾਂ ਵਧੀਆ ਹੀ ਆ। ਕੋਈ ਕਹਿੰਦਾ ਕੁੱਤੇ ਸਾਡਾ ਫੁੱਫਾ ਖਾ ਗਏ।
ਚਲੋ ਚਲੋ ਪਤਾ ਉਹ ਉੱਪਰ ਕੱਪੜੇ ਉਹ ਪਾ।
ਨਹੀਂ
ਚਲੋ ਫੇਰ ਮਾਮਾ ਜੀ ਖਾਈਏ ਰੋਟੀ।
ਨਹੀਂ, ਪਰ ਇੰਨਾ ਆ ਵੀ ਅਸੀਂ ਸਾਰੇ ਉੱਥੇ ਬਾਹਰ ਗੇਟ ਤੇ ਇਕੱਠੇ ਹੋਏ।
ਹੈਂ?
ਹਾਂ,
ਅੱਛਾ, ਚਲੋ
ਹਾਂ, ਉਹ ਸਾਰਿਆਂ ਦੇ ਇੰਤਜ਼ਾਰ ਕਰਦੇ ਸੀ, ਸਾਰਿਆਂ ਨੂੰ ਇਕੱਠੇ,
ਚਲੋ ਵਧੀਆ।
ਨਾਲੇ ਮਾਸੀ ਜੀ ਹੁਣ ਹੋਰ ਆ,
ਫੇਰ ਅੰਦਰ ਵੜੇ ਆ, ਢੋਲ
ਹਾਂ
ਜਦ ਮੈਨੂੰ ਪਤਾ ਆਰਜੂ ਦਾ ਬਰਥਡੇ ਸੀ, ਜਦ ਸ਼ਾਇਦ ਗਰਮੀ ਸੀ,
ਵੱਜਦਾ ਸੀਗਾ।
ਹਾਂ,
ਹੈਂ,
ਪਰ ਹੁਣ ਤਾਂ ਸਿਆਲ ਆ, ਜਦ ਤਾਂ ਚੱਲ ਵੀ ਜਾਂਦਾ।
ਸਿਆਲ, ਹਾਂ,
ਨਹੀਂ, ਆਰਜੂ ਦੇ ਤਾਂ ਬਰਥਡੇ ਫਰਵਰੀ ਦਾ ਸੀ ਇਹ।
ਹਜੇ ਦੁਪਹਿਰ ਵਾਲੇ ਤੇ ਆਏ।
ਸਹੀ ਗੱਲ ਆ।
ਚਲੋ ਕੋਈ ਗੱਲ ਨਹੀਂ।
ਹੁਣ ਇੱਕ ਤਾਂ ਧੁੰਦ ਬਹੁਤ ਸੀ, ਉਹ ਪੰਮੀ ਹੁਣੀ ਲੇਟ ਆਏ।
ਜਦ ਪਤਾ ਕੌਣ ਨੱਚਣ ਲੱਗੀ ਸੀ? ਆਪਣੇ ਆਸ਼ੂ ਦੀ ਘਰ ਵਾਲੀ ਨੇ, ਐਮਸੀ ਦੀ ਘਰ ਵਾਲੀ।
ਆਹੋ, ਉਹਦੇ
ਉਹਦੀ
ਐਮਸੀ ਦੀ ਘਰ ਵਾਲੀ।
ਸਵਾਲ ਦੇ ਘਰ ਵਾਲੀ ਸਵਾਲ ਕਰੇ।
ਸ਼ਵਾਲਕ ਦੇ ਘਰ ਐਂਡ ਹੋ ਗਿਆ ਪ੍ਰੋਗਰਾਮ, ਐਂਡ ਹੋ ਗਿਆ।
ਹਾਂ, ਸ਼ਿਵਾਲਕ ਦੀ ਘਰ ਵਾਲੀ। ਹਾਂ।
ਚਲੋ ਰੋਟੀ ਪਾਣੀ ਛਕ। ਇਧਰ ਫੁਲਕੇ ਤਿਆਰ ਹੋ ਰਹੇ ਆ, ਠੀਕ ਹੈ, ਸਬਜ਼ੀ ਬਣੀ ਪਈ ਆ, ਸਾਗ ਨੂੰ ਤੜਕਾ ਲੱਗਿਆ ਪਿਆ ਵਾ, ਰੋਟੀਆਂ ਤਿਆਰ ਹੋ ਰਹੀਆਂ ਨੇ ਤੇ ਪਾਈਏ ਹੈ ਨਾ। ਸਲਾਦ ਕੱਟ ਰਿਹਾ, ਹਾਂ ਸਲਾਦ ਵੀ ਪਿਆ। ਛਕ ਰਹੇ ਆ ਆਪਾਂ ਰੋਟੀ ਹਨਾ, ਭੁਰਜੀ ਹੈ ਜੀ ਤੇ ਨਾਲ ਅਚਾਰ ਆ, ਨਾਲ ਸਲਾਦ ਆ, ਪਾਣੀ ਆ।
ਵਾਹ ਜੀ ਵਾਹ, ਮਜ਼ਾ ਆ ਗਿਆ। ਸਾਗ। ਹਾਂ
ਮੈਂ ਤੇ ਮਾਮਾ ਜੀ ਲੱਗੇ ਹੋਏ ਛਕਣ।
ਹਾਂ, ਨਜ਼ਾਰਾ ਆ ਗਿਆ। ਹਾਂ,
ਤੇ ਮੰਮੀ ਹੁਣੀ ਕਹਿੰਦੇ ਮੈਂ ਬਾਅਦ ਚੋਂ ਖਾਣੀ ਆ, ਕਹਿੰਦੇ ਪਾਣੀ ਪੀ ਲਿਆ ਹਨਾ ਆ ਕੇ। ਨਾਲ ਨਾਲ ਚੱਲ ਰਹੀ ਹੈ ਚਮਕੀਲਾ ਫਿਲਮ, ਲੈ ਦੇਖਦੇ ਹਾਂ ਆਪਾਂ ਹਨਾ, ਕਿਉਂ ਜੀ?
ਵਾਹ, ਮਜ਼ਾ ਆ ਗਿਆ ਜੀ।
ਹਾਂ, ਬਹੁਤ ਵਧੀਆ ਫਿਲਮ ਆ। ਵਿਰਾਟ ਜਿਹੜੀ ਬਾਲ ਲੈ ਕੇ ਆਇਆ, ਘੁੱਗੂ ਉਹਨਾਂ ਨਾਲ ਖੇਡ ਰਿਹਾ ਵਾ, ਕਹਿੰਦਾ ਮੇਰੇ ਨਾਲ ਖੇਡੋ ਹਨਾ। ਇਹਨੂੰ ਕਿਹਾ, ਇਹਨੂੰ ਅਨਮੋਲ ਨੂੰ, ਇਹ ਲੱਗੀ ਆ ਫੋਨ ਤੇ। ਓਏ ਤੈਨੂੰ ਜਾ ਕਿਹਾ ਵੀ ਉਹਨਾਂ ਖੇਡ ਲਾ, ਖੇਡਦੀ ਨਹੀਂ ਤੂੰ, ਨਹੀਂ ਖੇਡਦੀ ਉਹਨਾਂ, ਉਹ ਤਾਂ ਖੇਡਦਾ ਵਾ ਸਗੋਂ। ਹਾਂ ਚਲੋ ਬਈ ਮਾਰੋ ਮਾਰੋ ਮੇਰੇ ਵੱਲ, ਮਾਰੋ ਮਾਰੋ ਫਿਰ। ਹਾਂਜੀ ਅੱਛਾ ਮੈਂ ਉੱਧਰ ਜਾਵਾਂ, ਚੱਲ ਮੈਂ ਉੱਧਰ ਆ ਜਾ। ਇਹ ਆ ਲੈ ਫੜ। ਕਿਉਂ ਤੇਰੇ ਵੱਜੀ ਹੈਗੀ ਆ? ਆਇਆ ਵੱਡਾ ਆਈ ਦਾ। ਉਹ ਤੇਰੀ ਉਹ ਕਿੱਧਰ ਮਾਰੀ ਓਏ। ਇਹ ਆ ਲੈ, ਇਹ ਆ ਲੈ, ਹੁਣ ਠੀਕ ਆ? ਉਹ ਤੇਰੀ ਓਏ, ਚੱਕ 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 ਚੱਕ, ਆ ਜਾ ਫਿਰ, ਆ ਜਾ। ਆ ਲੈ, ਕਿਉਂ ਦੇਖਿਆ? ਅੱਛਾ ਇਹ ਆਹਾ, ਉਹ ਤੇਰੀ ਓਏ, ਗੁੱਗੂ ਖੇਡਦਾ ਅਸਲੀ ਬਾਲ ਨਾਲ ਹਨਾ। ਫੜ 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 ਫੜ। ਓਏ ਵਾਹ ਬਈ ਵਾਹ, ਵਾਹ ਬਈ ਵਾਹ। ਏ ਆਹਾ ਹਾ ਹਾ ਹਾ, ਚੱਕ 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 ਚੱਕ। ਓ ਵਾਹ ਬਈ, ਇਹ ਆ ਲੈ, ਚੱਕ ਚੱਕ। ਠੀਕ ਆ। ਉਹ ਤੇਰੀ ਉਹ ਕਿੱਡੀ ਉੱਚੀ ਮਾਰੀ ਓਏ। ਹਾਂ ਚਲ ਆਜੋ, ਤੁਸੀਂ ਵੀ ਰੋਟੀ ਖਾ ਲਓ, ਆਜੋ ਆਜੋ। ਲਓ ਜੀ, ਮਨਵੀਰ ਥੋੜਾ ਜਿਹਾ ਢਿੱਲਾ ਹੋ ਗਿਆ। ਇਹਦਾ ਮੈਨੂੰ ਪਤਾ ਨਹੀਂ ਨੋਜੀਆਂ ਨਾਜੀਆਂ ਆ ਰਹੀਆਂ ਨੇ। ਇਹਨੂੰ ਆਪਾਂ ਵਰਤ ਰਹੇ ਹਾਂ ਹੁਣ ਨਾ ਦਵਾਈ ਦੇਣ ਦੀ ਨਿੰਜਾ ਤਕਨੀਕ। ਗੁੱਗੂ ਆ ਲਓ ਪਾਣੀ ਪੀ ਲਓ, ਪਾਣੀ ਵਰਗੀ ਦਵਾਈ। ਆ ਲਓ ਗੁੱਗੂ ਪਾਣੀ ਪੀ ਲਓ, ਪਾਣੀ ਨਹੀਂ ਪੀ ਲਓ। ਇਹ ਪੀ ਲਓ ਪੀ ਲਓ ਪੀ ਲਓ ਪੀ ਲਓ। ਆਏ ਕੱਢਣੀ ਨਹੀਂ ਗਲਾ ਜਿਹਾ ਉਹ ਲੱਗਾ ਪਾਣੀ ਕਰ ਦੇ ਦਿੰਦਾ, ਪਾਣੀ ਦਿੰਦੇ। ਲਓ ਪਾਣੀ ਪੀ ਲਓ, ਪਾਣੀ ਪੀ ਲਓ।
ਏਦਾਂ ਜਵਾਕਾਂ ਨੂੰ ਦਵਾਈ ਦੇਈਦੀ ਹੈ, ਪਾਣੀ ਦੇ ਭੁਲੇਖੇ ਉਹਨਾਂ ਨੂੰ ਦਵਾਈ ਦੇਣੀ ਪੈਂਦੀ ਤਾਂ। ਗੁੱਗੂ ਉਰੇ ਆ, ਉਰੇ ਆ ਪਹਿਲਾਂ, ਉਰੇ ਆ। ਇਹ ਆਉਂਦਾ ਹੀ ਨਹੀਂ ਮੇਰੇ ਕੋਲ, ਕਹਿੰਦਾ ਹੁਣ ਮੈਨੂੰ ਦੁਬਾਰਾ ਦਵਾਈ ਦੇ ਦੇਣਾ। ਉਰੇ ਆ, ਓਏ ਆ ਜਾ ਯਾਰ। ਆਉਂਦਾ ਹੀ ਨਹੀਂ, ਅੱਗੇ ਅੱਗੇ ਭੱਜੀ ਜਾਂਦਾ। ਵਧੀਆ ਸੀ ਦਵਾਈ? ਦਵਾਈ ਵਧੀਆ ਸੀ? ਨਹੀਂ, ਕੌੜੀ ਸੀ। ਚੱਲ ਲੇਟ ਜਾ ਫਿਰ, ਲੇਟ ਜਾ। ਹਾਂ ਵੀ ਵਿਰਾਟ, ਕਿੱਦਾਂ ਰਿਹਾ ਫਿਰ ਲੋਹੜੀ ਦਾ ਫੰਕਸ਼ਨ? ਅੱਜ ਤਾਂ ਇਕੱਲਾ ਹੀ ਗਿਆ ਸਾਡੇ ਤੋਂ ਬਗੈਰ ਹੈ।
ਬਹੁਤ ਜ਼ਿਆਦਾ ਅੱਛਾ, ਬਹੁਤ ਜ਼ਿਆਦਾ ਅੱਛਾ।
ਅੱਛਾ, ਖਾਧਾ ਪੀਤਾ ਫਿਰ, ਐਸ਼ ਕੀਤੀ?
ਉੱਥੇ ਪਹਾੜ ਵੀ ਸੀਗਾ, ਮੈਂ ਉੱਤੇ ਉੱਪਰ ਚੜ੍ਹ ਗਿਆ।
ਅੱਛਾ, ਪਹਾੜ ਬਣਾਇਆ ਸੀ ਹੈਂ ਪੈਲਸ ਵਿੱਚ।
ਬਾਕੀ ਕੁੜੀ ਹੁਣੀ ਵੀ ਮੈਨੂੰ ਬੁਲਾ ਰਹੇ, ਥੱਲੇ ਆਇਆ।
ਅੱਛਾ।
ਉਹ ਵੀ ਆ ਗਏ, ਉੱਪਰ ਚੜ੍ਹ ਗਏ।
ਅੱਛਾ, ਖਾਧਾ
ਬਾਕੀ ਸਭ ਥੱਲੇ ਬੁਲਾ ਰਹੇ ਸੀ, ਮੈਂ ਆ ਗਿਆ।
ਖਾਧਾ ਪੀਤਾ ਫਿਰ?
ਬਹੁਤ ਜ਼ਿਆਦਾ।
ਹਾਂ।
2 ਮਿੰਟ ਨਹੀਂ ਹੁੰਦੇ ਦੂਜੀ ਚੀਜ਼ ਲੈਣ ਨੂੰ। ਉੱਥੇ ਜਾਓ, ਵਾਪਸ ਆਓ, ਉੱਥੇ ਜਾਓ, ਵਾਪਸ ਆਓ।
ਅੱਛਾ, ਉਹਨੂੰ ਤਾਂ ਦਵਾਈ ਦੇਤੀ।
ਉੱਥੇ ਡੋਸਾ ਵੀ ਸੀਗਾ, ਡੋਸਾ ਵੀ ਸੀਗਾ।
ਘੁੱਗੂ ਨੂੰ ਢਾਹ ਕੇ ਅਸੀਂ ਨਿੰਜਾ ਤਕਨੀਕ ਨਾਲ ਦਵਾਈ ਦੇਤੀ ਪਾਣੀ ਦੇ ਭੁਲੇਖੇ।
ਪਰ ਸਮਰਾਟ ਨੂੰ ਇੱਦਾਂ ਹੀ ਦਿੱਤੀ ਸੀ ਨਾ ਵਿਰਾਟ।
ਆਹੋ, ਵਿਰਾਟ ਨੂੰ ਵੀ ਦਿੱਤੀ ਸੀ।
ਉਹ ਦਵਾਈ ਨਹੀਂ ਦਿੱਤੀ ਸੀ।
ਚੱਲ ਵਧੀਆ, ਠੰਡ ਤਾਂ ਨਹੀਂ ਲੱਗੀ ਨਾ?
ਨਾ।
ਦੂਰੋਂ ਜਾ ਕੇ ਆਇਆ ਇਹ ਆ, ਜਲੰਧਰ ਗਿਆ ਸੀ ਨਾ ਜੀ, ਤੇ ਇਕੱਲਾ ਹੀ ਗਿਆ ਅੱਜ ਸਾਡੇ ਤੋਂ ਬਗੈਰ ਦਾਦੀ ਦੇ ਨਾਲ, ਹਨਾ। ਚੱਲ ਵਧੀਆ ਇੰਜੋਏ ਕਰਿਆ, ਕੋਈ ਗੱਲ ਨਹੀਂ। ਆਰਜੂ ਨੇ ਵੀ ਜਾਣਾ ਸੀਗਾ, ਪਰ ਵਿਚਾਰੀ ਦੀ ਇੱਕ ਲੱਤ ਦੁਖਦੀ ਸੀ, ਇੱਕ ਕੀ ਸੀ ਨੋਜੀਆਂ ਲੱਗੀਆਂ ਸੀ, ਹਨਾ। ਫੋਨ ਫਿਰ ਵੀ ਨਹੀਂ ਛੱਡਦੀ, ਫੋਨ ਫਿਰ ਵੀ ਨਹੀਂ ਛੱਡਦੀ ਇਹ ਗਧੀ ਜੀ। ਲਓ ਜੀ, ਸਾਡਾ ਖਾਣਾ ਪਾਣੀ ਹੋ ਚੁੱਕਿਆ ਤੇ ਮਨਵੀਰ ਨੇ ਵੀ ਖਾਣਾ ਖਾ ਲਿਆ, ਅਰਜੁਨ ਨੇ ਵੀ ਖਾਣਾ ਖਾ ਲਿਆ, ਆਪਾਂ ਵੀ ਖਾਣਾ ਖਾ ਲਿਆ ਤੇ ਹੁਣ ਆਪਣੀ ਸੌਣ ਦੀ ਤਿਆਰੀ ਹੈ ਜੀ। ਤੇ ਵਿਰਾਟ ਵੀ ਬਹੁਤ ਜ਼ਿਆਦਾ ਥੱਕ ਚੁੱਕਿਆ ਸੀ, ਬਾਹਰ ਪਿਆ ਹੋਇਆ, ਉਹ ਕਹਿੰਦਾ ਮੇਰੀਆਂ ਲੱਤਾਂ ਦਰਦ ਕਰ ਰਹੀਆਂ ਨੇ। ਉਹ ਤੇ ਜਲੰਧਰ ਗਿਆ ਸੀ ਵਿਆਹ ਦੇ ਉੱਤੇ ਘੁੰਮ ਘੁੰਮ ਕੇ, ਹਨਾ। ਸੋ ਤੁਸੀਂ ਵੀ ਸਾਰੇ ਜਾਣੇ ਸੋ ਜਾਓ ਤੇ ਵੀਡੀਓ ਚੰਗੀ ਲੱਗੀ ਅੱਜ ਦੀ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਸਾਡਾ ਚੈਨਲ। ਸੋ ਸਾਰਿਆਂ ਨੂੰ good night, bye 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 bye.
Bye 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 bye.
Channel subscribe ਕਰਨਾ ਨਾ ਭੁੱਲਿਓ। Bye bye.